ਤੁਸੀਂ ਦੇਖ ਰਹੇ ਹੋ ਨਵ ਸਮਾਚਾਰ। ਜੇਕਰ ਗੱਲ ਕਰੀਏ, ਇਸ ਵਕਤ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਸਾਰੀਆਂ ਪਾਰਟੀਆਂ ਦੇ ਉਮੀਦਵਾਰ ਆਪਣੇ ਵਰਕਰਸ ਦੇ ਨਾਲ ਆਪਣੀਆਂ ਜਿਹੜੀਆਂ ਕਨਸਟੀਚੁਐਂਸੀ ਦੇ ਵਿੱਚ ਜ਼ੋਨ ਨੇ, ਉਹਨਾਂ ਵਿੱਚ ਜਾ ਕੇ ਅ, ਚੋਣ ਪ੍ਰਚਾਰ ਕਰ ਰਹੇ ਨੇ। ਅੱਜ ਸਾਡੇ ਨਾਲ ਨੇ ਲਵਪ੍ਰੀਤ ਸਿੰਘ, ਜੋ ਕਿ ਸੇਹਰਾ ਜ਼ੋਨ ਤੋਂ ਅ, ਬਹੁਜਨ ਸਮਾਜ ਪਾਰਟੀ ਦੇ ਅ, ਉਮੀਦਵਾਰ ਬਣਾਏ ਗਏ ਨੇ। ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕੀ ਕਹਿਣਾ ਚਾਹੁੰਦੇ ਨੇ, ਕਿਸ ਤਰ੍ਹਾਂ ਦੇ ਮਨ ਦੇ ਵਲਵਲੇ ਨੇ। ਸਤਿ ਸ਼੍ਰੀ ਅਕਾਲ ਸਰ, ਪਹਿਲਾਂ ਤੁਹਾਨੂੰ ਟਿਕਟ ਮਿਲੀ ਆ ਤੇ ਕੀ ਕਹਿਣਾ ਚਾਹੁੰਦੇ ਸਰ?
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਤੇ ਬੋਲ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ, ਜੈ ਭੀਮ, ਜੈ ਭਾਰਤੀ।
ਸਤਿ ਸ਼੍ਰੀ ਅਕਾਲ।
ਅਸੀਂ ਇਹ ਬਹੁਜਨ ਸਮਾਜ ਪਾਰਟੀ ਦਾ ਦਿਲੋਂ ਬਹੁਤ ਧੰਨਵਾਦ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਟੀ- ਇੰਨਾ ਯੋਗ ਸਮਝਿਆ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਸਾਨੂੰ ਟਿਕਟ ਦਿੱਤੀ ਤੇ ਇਹਨਾਂ ਦਾ ਅਸੀਂ ਬਹੁਤ ਸ਼ੁਕਰੀਆ ਕਰਦੇ ਹਾਂ। ਹੁਣ ਤੱਕ ਅਸੀਂ ਦੇਖਦੇ ਆ ਰਹੇ ਹਾਂ ਵੀ ਸਾਡੇ ਪ- ਦੇਸ਼ ਵਿੱਚ, ਪੰਜਾਬ ਵਿੱਚ ਵੀ ਅਕਾਲੀ ਦਲ, ਕਾਂਗਰਸ ਔਰ ਆਪ ਆਦਮੀ ਨੇ ਬਹੁਤ ਗੰਦ ਪਾਇਆ ਪਿਆ, ਸਾਡੇ ਪੰਜਾਬ ਦਾ ਬੁਰਾ ਹਾਲ ਕਰਤਾ। ਨਸ਼ਾ ਚਿੱਟਾ ਲਿਆ ਕੇ ਇਹਨਾਂ ਨੇ ਸਭ ਸਾਡੇ ਦੇਸ਼ ਦੀ ਬਰਬਾਦੀ ਕਰਤੀ। ਨੌਜਵਾਨ ਯੂਥ ਨੂੰ ਵੀ ਮੇਰੀ ਬੇਨਤੀ ਆ ਵੀ ਇਹ ਪਾਰਟੀਆਂ ਦੇ ਵਿੱਚ ਨਾ ਜਾਓ ਤੁਸੀਂ, ਇਹਨਾਂ ਦਾ ਕਿਨਾਰਾ ਕਰਕੇ ਬਹੁਜਨ ਸਮਾਜ ਪਾਰਟੀ ਨੂੰ ਸਮਰਥਨ ਦਿਓ ਤੇ ਵੱਧ ਤੋਂ ਵੱਧ ਜਿੰਨਾ ਮੇਰੇ ਨਗ- ਨਗਰ ਨਿਵਾਸੀਆਂ ਨੂੰ ਬੇਨਤੀ ਆ, ਜ਼ਿਲ੍ਹਾ ਪਟਿਆਲਾ ਦੇ ਵਾਸੀ, ਜ਼ੋਨ ਜ਼ਿਲ੍ਹਾ ਸੇਰੇ ਸੇਰੇ ਦੇ ਵਿੱਚ ਜਿੰਨੇ ਵੀ ਜ਼ੋਨ ਆਉਂਦੇ ਨੇ, ਉਹਨਾਂ ਨੂੰ ਬੇਨਤੀ ਆ, ਜਿਵੇਂ ਆਕੜ ਆਕੜੀ, ਸੇਰਾ ਸੇਰੀ, ਟੈਲਪੁਰਾ, ਬੱਠਲੀ, ਬ-
ਤਮਾਮ ਪਿੰਡ,
ਤਮਾਮ ਪਿੰਡ ਸਾਰਿਆਂ ਨੂੰ ਇੱਕ ਹੀ ਹੱਥ ਬੇਨਤੀ ਤੇ ਜ਼ੋਨ ਬੇਨਤੀ ਹੈ ਕਿ ਮੈਨੂੰ ਵੱਧ ਤੋਂ ਵੱਧ ਵੋਟ ਪਾਓ ਤੇ ਆਪਣੇ ਨੀਲੇ ਝੰਡੇ, ਨੀਲੇ ਨਿਸ਼ਾਨ ਤੇ ਹਾਥੀ ਦੀ ਮੋਹਰ ਲਾਓ ਤੇ ਧੰਨਵਾਦ।
ਝੰਡੇ ਨੂੰ।
ਅ, ਜੇਕਰ ਗੱਲ ਕਰੀਏ ਮੁੱਦਿਆਂ ਦੀ, ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਲੜ ਰਹੇ ਹੋ? ਜਿਹੜੇ ਪਿੰਡਾਂ 'ਚ ਤੁਸੀਂ ਜਾ ਰਹੇ ਹੋ, ਤੁਹਾਨੂੰ ਕਿਸ ਤਰ੍ਹਾਂ ਦੀ ਸਪੋਰਟ ਮਿਲ ਰਹੀ ਹੈ?
ਸਾਨੂੰ ਵਧੀਆ ਤੋਂ ਵਧੀਆ ਸਾਰੇ ਪਿੰਡਾਂ ਦੇ ਸਪੋਰਟ ਮਿਲ ਰਹੀ ਆ। ਸਭ ਤੋਂ ਪਹਿਲਾਂ ਸਾਡਾ ਇਹੀ ਮੁੱਦਾ ਵੀ ਜਿਹੜੀ ਵੀ ਸਾਡੇ ਪੰਜਾਬ ਵਿੱਚੋਂ ਨਸ਼ਾ ਮੁਕਤ ਕੀਤਾ ਜਾਵੇ ਤੇ ਆਮ ਕਰਕੇ ਸਾਡੇ ਪਿੰਡਾਂ ਦੇ ਵਿੱਚ ਹੁਣ ਚਿੱਟੇ ਦੀ ਦਲਾਲੀ ਬਹੁਤ ਵੱਧ ਗਈ ਆ, ਜੋ ਕਿ ਹੁਣ ਪਾਰਟੀਆਂ ਤੁਹਾਡੇ ਸਾਹਮਣੇ ਵੋਟਾਂ ਦੇ ਇਲੈਕਸ਼ਨ ਆ ਗਿਆ ਤੇ ਹੁਣ ਵੱਧ ਤੋਂ ਵੱਧ ਨਸ਼ਾ ਵੰਡਣਗੀਆਂ ਤੇ ਨਵੇਂ ਨਵੇਂ ਮੁੰਡਿਆਂ ਨੂੰ ਦਾ ਇੱਕ ਗੰਦੇ ਦਲਦਲ ਦੇ ਵਿੱਚ ਫਸਾਉਣਗੀਆਂ। ਤੇ ਆਪਾਂ ਸਭ ਨੂੰ ਇਹੀ ਅਪੀਲ ਦਿੰਦੇ ਹਾਂ ਵੀ ਇਹ ਗੰਦੇ ਦਲਦਲ ਤੋਂ ਬਚੋ ਤੇ ਸੱਚੀ ਸੁੱਚੀ ਪਾਰਟੀ ਬਹੁਜਨ ਸਮਾਜ ਪਾਰਟੀ, ਜੋ ਵੀ ਗੁਰੂ ਪੀਰਾਂ ਪੈਗੰਬਰਾਂ ਰਹਿਬਰਾਂ ਦੀ ਪਾਰਟੀ ਆ, ਇਹਦੇ ਨਾਲ ਜੁੜੋ। ਸਭ ਤੋਂ ਵੱਧ ਧੰਨਵਾਦ ਤੁਹਾਡਾ ਜੀ।
ਅ, ਜੇਕਰ ਗੱਲ ਕਰੀਏ ਆਪਣੇ ਹਲਕੇ ਦੀ, ਹਲਕੇ ਦੇ ਵਿੱਚ ਜਿਹੜੇ ਉਮੀਦਵਾਰ ਨੇ ਝਾੜੂ ਵਾਲੇ, ਉਹ ਨਹੀਂ ਚਾਹੁੰਦੇ ਕਿ ਵਿਰੋਧੀ ਪਾਰਟੀ ਦਾ ਖੜ੍ਹੇ ਕੋਈ ਇਹੋ ਜਿਹਾ ਕੋਈ ਤੁਹਾਨੂੰ ਅੜਚਨ ਪਾਉਣ ਦੀ ਕੋਸ਼ਿਸ਼ ਕੀਤੀ?
ਅੜਚਨ ਪਾਉਣ ਦੀ ਕਰੀਏ, ਇੱਕ ਘਨੌਰ ਦੇ ਵਿੱਚ ਸ਼ਰੇਆਮ ਆਮ ਆਦਮੀ ਪਾਰਟੀ ਨੇ ਬੜੀ ਗੁੰਡਾਗਰਦੀ ਕਰੀ ਆ ਤੇ ਉੱਥੇ ਉਹਨਾਂ ਨੇ ਬਹੁਤ ਲੋਕਾਂ ਦੀਆਂ ਫਾਈਲਾਂ ਪਾੜੀਆਂ। ਸਾਡੇ ਆਗੂ ਬਲਦੇਵ ਮਹਿਰਾ ਜੀ ਪ੍ਰਧਾਨ ਜੀਆਂ ਦੇ ਹੱਥ ਦੇ ਵਿੱਚ ਤੇ ਵੀ ਉਹਨਾਂ ਨੇ ਫਾਈਲ ਉਹਨਾਂ ਦੀ ਇੱਕ ਵਰਕਰ ਦੀ ਗੈਲ ਜਮ੍ਹਾਂ ਕਰਾਉਣ ਤੇ ਉਹਨਾਂ ਦੇ ਗੁੰਡਿਆਂ ਨੇ ਵਰਕਰ ਪਾੜਨ ਦੀ ਕੋ ਕੋਸ਼ਿਸ਼ ਕਰੀ ਆ ਤੇ ਉੱਥੇ ਪੁਲਿਸ ਪ੍ਰਸ਼ਾਸਨ ਹੋਣ ਦੇ ਕਾਰਨ ਥੋੜ੍ਹਾ ਜਿਹਾ ਉਹਨਾਂ ਦੀ ਫਾਈਲ ਬਚ ਚੁੱਕੀ, ਜਿਸ ਕਰਕੇ ਉਹਨਾਂ ਦੀ ਫਾਈਲ ਜਮ੍ਹਾਂ ਹੋ ਚੁੱਕੀ ਹੈ।
ਅ, ਤੁਸੀਂ ਅੱਜ ਕੁਲਦੀਪ ਸਿੰਘ ਬਾਗੀ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਅ, ਟਿਕਟ ਮਿਲੀ ਹੈ ਲਵਪ੍ਰੀਤ ਜੀ ਨੂੰ, ਕਿਸ ਤਰ੍ਹਾਂ ਦੇ ਬਣਦੇ ਵੱਲੋਂ ਨੇ?
ਹਾਂ ਭਾਈ ਸਾਹਿਬ, ਪਹਿਲਾਂ ਤਾਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਆਪ ਜੀ ਦਾ ਵਿਸ਼ੇਸ਼ ਤੌਰ ਤੇ, ਔਰ ਬਾਈ ਲਵਪ੍ਰੀਤ ਨੂੰ ਮੁਬਾਰਕਾਂ। ਇਕੱਲੇ ਬਾਈ ਨੂੰ ਨਹੀਂ, ਅਹ ਸੇਹਰਾ ਜ਼ੋਨ ਦੇ ਸਾਰੇ ਸਾਰੇ ਜਿੰਨੇ ਵੀ ਵੋਟਰ, ਸਾਰਿਆਂ ਨੂੰ ਮੁਬਾਰਕਾਂ ਔਰ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਵਾਸਤੇ ਔਰ ਨਸ਼ੇ ਪੱਤੇ ਦੀ ਜਿਹੜੀ ਅੱਜ ਕੱਲ੍ਹ ਦੌਰ ਚੱਲ ਰਿਹਾ ਹੈ, ਆਪਾਂ ਦੱਸ ਹੀ ਦਿੱਤਾ ਬਾਈ ਨੇ, ਇਹਨਾਂ ਤੋਂ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਠੱਗਾਂ ਚੋਰਾਂ ਨੂੰ ਭਜਾਓ, ਬਸਪਾ ਲਿਆਓ। ਆਹ ਤੁਹਾਡੇ ਕੋਲ ਪੜ੍ਹਿਆ ਲਿਖਿਆ ਉਮੀ- ਉਮੀਦਵਾਰ ਹੈ, ਨੀਲੇ ਝੰਡੇ ਵਾਲਾ, ਹਾਥੀ ਤੇ ਮੋਹਰਾਂ ਲਾ ਕੇ ਸਾਰੇ ਨੌਜਵਾਨ ਵਰਗ ਨੂੰ, ਜਿਹੜੇ ਪਹਿਲਾਂ ਇਨਕਲਾਬ ਇਨਕਲਾਬ ਕਰਦੇ ਹੁੰਦੇ ਸੀ, ਤੇ ਅ, ਸ- ਸ- ਸਹੀ ਮਾਇਨੇ 'ਚ ਇਨਕਲਾਬ ਇਹ ਹੋਏਗਾ ਜਦੋਂ ਅਸੀਂ ਆਪਣੇ ਉਹਨਾਂ ਕੈਂਡੀਡੇਟਾਂ ਨੂੰ ਚੁਣਾਂਗੇ, ਉਹਨਾਂ ਲੋਕਾਂ ਨੂੰ ਚੁਣਾਂਗੇ ਜਿਹੜੇ ਸਤਿਗੁਰ ਜਾਂ ਰਵਿਦਾਸ ਮਹਾਰਾਜ ਜੀ ਜਾਂ ਫਿਰ ਹੋਰ ਗੁਰੂ ਪੀਰਾਂ ਦੀ ਜਿਹੜੀ ਵਿਚਾਰਧਾਰਾ ਉੱਤੇ ਚੱਲਦੇ ਆ। ਜੈ ਭੀਮ, ਜੈ ਭਾਰਤ।
ਇਹਨਾਂ ਨੰਬਰ ਦੇ ਦਿਓ ਮੇਰਾ।